ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Hp nandra vlogs 'ਚ। ਦੇਖੋ ਜੀ, ਟਾਈਮ ਹੋ ਗਿਆ ਆ ਪੌਣੇ ਬਾਰਾਂ ਤੇ ਅਸੀਂ ਲੱਗੇ ਆਪਣਾ ਬਲੌਗ ਸ਼ੁਰੂ ਕਰਨ। ਆਂਟੀ ਕਰਦੇ ਪਏ ਆ ਸਫਾਈਆਂ ਤੇ ਨਾਲ ਨਾਲ ਗੱਲਾਂ।
ਹਾਂ।
ਇੱਧਰ ਅੱਜ ਲੱਗੇ ਆ ਅਸੀਂ ਪਾਉ ਭਾਜੀ ਬਣਾਉਣ, ਠੀਕ ਆ? ਤੇ ਇੱਧਰ ਗੋਭੀ।
ਸਾਡੀ ਕੁੜੀ ਦਾ ਹੁਕਮ ਹੈ ਪਾਉ ਭਾਜੀ ਖਾਣੀ।
ਉਹ ਕਹਿੰਦੀ ਮਾਂ ਮੇਰੀ ਕਦੀ ਵਿਹਲੀ ਨਾ ਹੋਵੇ ਰਸੋਈ 'ਚੋਂ, ਠੀਕ ਆ?
ਹਾਂ। ਹੋਰ।
ਤੇ ਇੱਧਰ ਸਾਰਾ ਸਮਾਨ ਅਸੀਂ ਲੈ ਆਂਦਾ ਆ। ਬਾਕੀ ਚਲੋ ਕੱਪੜੇ ਸੁੱਕਣੇ ਪਾਇਆ ਵਾਂ, ਠੀਕ ਆ?
ਫਿਰ ਬੜਾ ਰਸੋਈ 'ਚ।
ਤਾਂ ਫੇਰ ਵੜਦੀ ਆ ਰਸੋਈ ਦੇ ਵਿੱਚ ਤੇ ਬਣਾਉਂਦੇ ਆ ਪਾਉ ਭਾਜੀ। ਨਿਆਣਿਆਂ ਦਾ ਹੁਕਮ ਸਿਰ ਮੱਥੇ। ਚਲੋ ਹਾਂਜੀ ਆਂਟੀ, ਕਰਦੇ ਪਏ ਸਫਾਈਆਂ?
ਉਹ ਹੋ ਜੀ ਕਰ ਲਈਏ, ਮੈਂ ਕਿਹਾ ਫਟਾਫਟ ਦੋ ਦੋ ਬਾਰਾਂ ਦੇ ਵੱਜ ਗਏ।
ਤੁਸੀਂ ਆਉਂਦੇ ਬਾਰਾਂ ਵਜੇ, ਲੇਟ ਹੀ ਆਉਂਦੇ ਆ।
ਸੱਚੀ ਬਾਰਾਂ ਵੱਜ ਗਏ ਆ।
ਚਲੋ ਕਰ ਲਓ ਸਫਾਈਆਂ ਤੁਸੀਂ ਫਿਰ। ਓਕੇ ਜੀ। ਲਓ ਜੀ, ਇੱਧਰ ਰੱਖ ਦਿੱਤੀ ਆ ਪਾਉ ਭਾਜੀ ਨੂੰ, ਸੀਟੀਆਂ ਲੱਗੂਗੀਆਂ ਦੋ ਤਿੰਨ। ਟਮਾਟਰ ਤੇ ਸ਼ਿਮਲਾ ਮਿਰਚ ਕੱਟਦੇ ਆ ਹੁਣ। ਇੱਧਰ ਪਾਉ ਵੀ ਮੰਗਾ ਲਏ। ਚਲੋ ਲੱਗ ਜਾਵੇ ਇਹਨੂੰ ਸੀਟੀਆਂ, ਫਿਰ ਤੜਕਾ ਲਾਉਂਦੇ ਆ। ਲਓ ਜੀ, ਇੱਧਰ ਵਿੱਚ ਪਾਈ ਆ ਸ਼ਿਮਲਾ ਮਿਰਚ ਤੜਕੇ ਦੇ। ਇੱਧਰ ਸਬਜ਼ੀਆਂ ਨੂੰ ਉਬਾਲ ਕੇ ਮੈਸ਼ ਕਰ ਲਿਆ ਆ। ਉਬਾਲਿਆ ਨਹੀਂ ਇਹਨਾਂ ਨੂੰ, ਸੀਟੀਆਂ ਲਵਾਈਆਂ, ਘਿਓ ਪਾ ਕੇ ਮੈਸ਼ ਕਰ ਲਿਆ ਆ। ਇੱਧਰ ਪਿਆਜ਼ ਕੱਟਿਆ ਆ ਪਾਉ ਭਾਜੀ ਤੇ ਪਾਉਣ ਲਈ। ਤੇ ਹੁਣ ਇਹਨੂੰ ਪਿਆਜ਼ਾਂ ਨੂੰ ਦੇਵਾਂ ਢੱਕ। ਤੇ ਹੁਣ ਇੱਧਰ ਹੋ ਜਵੇ ਤੇ ਇਹਦੇ ਵਿੱਚ ਸਿੱਟ ਦੇਵਾਂ ਜਿਹੜੀ ਪਾਉ ਭਾਜੀ ਨੂੰ ਸੀਟੀਆਂ ਲਵਾਈਆਂ, ਫਿਰ ਬਣਾ ਕੇ ਦਿਖਾਲਦੇ ਆ। ਚਲੋ ਜੀ। ਹਾਂਜੀ, ਮੱਖਣੀ ਬਣਾਉਣ ਲੱਗੇ।
ਹੋਰ ਕੀ।
ਮਲਾਈ ਥੋੜੀ ਆ ਨਾ, ਕੱਲ ਰਿੜਕ ਲਈ ਨਾ ਤੁਸੀਂ ਮਲਾਈ ਹੈ ਨਾ, ਬਣਾ ਲਿਆ ਮੱਖਣ।
ਕੱਲ ਰੇੜ ਕੇ ਹੋਰ ਮੈਨੂੰ ਪਤਾ ਨਹੀਂ ਸੀ, ਭਰਿਆ ਪਿਆ ਸੀਗਾ ਕੱਲ।
ਚਲੋ ਕੋਈ ਗੱਲ ਨਹੀਂ, ਉੱਦਾਂ ਮੰਗਾਉਂਦੀ ਆ ਬਾਜ਼ਾਰੋਂ ਵੀ ਮੱਖਣ।
ਹਾਂ।
ਆਹੋ। ਲਓ ਜੀ, ਇੱਧਰ ਪਾਉ ਭਾਜੀ ਨੂੰ ਲਾ ਕੇ ਤੜਕਾ, ਪਰ ਇਹ ਭੁੜਕਦੀ ਬਹੁਤ ਆ, ਓਏ ਹੱਥ ਸੜ ਜਾਂਦੇ ਆ, ਬਹੁਤ ਭੁੜਕਦੀ ਆ। ਚਲੋ ਜੀ, ਹੁਣ ਇਹ ਰਿੱਝ ਰਿੱਝ ਕੇ ਜਰਾ ਕਹਿੰਦਾ ਸਾਰਾ ਕੁਝ ਜੋ ਪਾਣਾ ਦੇ ਵਿੱਚ ਪਾ ਦਿੱਤਾ। ਬਾਕੀ ਜਦੋਂ ਖਾਵਾਂਗੇ ਫਿਰ ਦਿਖਾਵਾਂਗੇ। ਹਾਂਜੀ, ਮੰਮੀ ਲੰਮੇ ਪਏ ਆ।
ਮੈਂ ਥੱਕ ਗਈ, ਇਹ ਮੇਰਾ ਪਤਾ ਨਹੀਂ ਸਰੀਰ ਪਤਾ ਨਹੀਂ ਕਿਆ ਪਿਆ।
ਹੈਂ? ਹਾਂ, ਗੋਲੀ ਖਾਓ। ਹੂੰ, ਅੱਛਾ।
ਲਓ ਜੀ, ਇੱਕ ਵੱਜ ਕੇ ਚਾਲੀ ਹੋ ਗਏ ਨੇ ਮਿੰਟ ਤੇ ਆਪਾਂ ਜਾਣਾ ਹੁਣ ਪਲਕ ਨੂੰ ਲੈਣ ਤੇ ਇੱਧਰ ਹੋ ਗਈ ਆ ਤਿਆਰੀ ਪਾਉ ਭਾਜੀ ਦੀ।
ਪਾਉ ਭਾਜੀ
ਕੀ ਬਾਤ ਹੈ।
ਬਣ ਗਈ।
ਤੇ ਪਾਉ ਹਾਂ ਚਲੋ, ਤੇ ਉਹਨੂੰ ਲਿਆ ਕੇ ਤੇ ਫਿਰ ਤੇ ਲਿਮਕਾ ਤੇ ਲਿਮਕਾ ਵੀ ਲਿਮਕਾ ਵੀ ਲਿਆਤੀ ਆ।
ਆਹ ਦੇਖੋ, ਪਿਆਜ਼ ਵੀ ਕੱਟ ਲਿਆ ਹੈ। ਖਾਂਦੇ ਆ। ਟੇਸਟ ਕਰਾਵਾਂ?
ਦੇ ਦੇ ਮਾੜੀ ਟੇਸਟ ਕਰਾ ਦੇ।
ਟੇਸਟ।
ਲਿਮਕਾ ਵੀ ਲਿਆਤੀ ਹੈ।
Okay okay.
ਹਾਂਜੀ ਮਾਤਾ ਜੀ, ਲੰਮੇ ਪਏ ਹੋ?
ਅੱਜ ਬੜਿਆਂ ਦਿਨਾਂ ਬਾਅਦ ਪੱਲੂ ਨੂੰ ਕੋਕ ਮਿਲਣੀ ਹੈ। ਬੜੇ ਦਿਨ ਬੜੇ ਦਿਨ ਹੋ ਗਏ ਅੱਜ ਕੋਕ ਦਿੱਤੀ ਹੈ।
ਆਹੋ, ਬੜੇ ਦਿਨਾਂ ਬਾਅਦ। ਛੋਟੀ ਬੋ- ਬੋਤਲ ਪੱਚੀ ਰੁਪਈਆਂ ਵਾਲੀ ਬੋਤਲ ਲੈ ਕੇ ਆਇਆ ਉਹਦੇ ਲਈ।
ਜਿੱਦਾਂ ਦਾ
ਜੀ ਆਪਾਂ ਕਿੱਦਣ ਗਏ ਸੀਗੇ ਬਾਹਰ ਰੋਟੀ ਖਾਣ?
ਆਪਾਂ ਮਤਲਬ ਇਕੱਤੀ ਤਰੀਕ ਨੂੰ ਉਦਣ ਹੀ।
ਉਦਣ ਹੀ ਖਾਧੀ, ਉਦਣ ਹੀ।
ਹਾਂ, ਉਸ ਤੋਂ ਬਾਅਦ ਇਕੱਤੀ ਨੂੰ ਗਏ ਸੀਗੇ, ਅੱਜ ਛੇ ਹੋ ਗਈ।
ਨਹੀਂ ਨਹੀਂ, ਇਕੱਤੀ ਨੂੰ ਨਹੀਂ, ਅੱਜ ਕਿੰਨੀ ਤਰੀਕ ਆ? ਬਸ ਵੀ ਉਦਣ ਦੀ ਕੋਕ ਦਿੱਤੀ ਆ, ਛੇ ਦਿਨ ਹੋ ਗਏ।
ਬਸ ਇਕੱਤੀ ਨੂੰ ਤੇ ਪਹਿਲੀ ਨੂੰ ਪਹਿਲੀ ਨੂੰ ਜਿਹੜੀ ਬੱਚੀ ਉਹਨੇ ਦੂਜੇ ਦਿਨ ਪੀ ਲਈ ਸੀ।
ਆਹ ਹਾਂ, ਬਸ ਉਸ ਤੋਂ ਬਾਅਦ ਨਹੀਂ।
ਪਹਿਲੀ ਦਿਨ।
ਚਲੋ ਤੁਸੀਂ ਹੋ ਜਾਓ ਰੈਡੀ ਰੂਡੀ, ਜੇ ਰੈਡੀ ਆ ਤਾਂ ਬਸ ਮਿੰਟ ਰਹਿ ਗਏ ਪੰਜ, ਫਿਰ ਆਪਾਂ ਜਾਣਾ ਹੈ ਜੀ।
ਬਸ ਛੇ ਦਿਨ ਹੋ ਗਏ, ਨਹੀਂ ਤਾਂ ਤੀਏ ਦਿਨ ਪੀਂਦੀ ਸੀ। ਚਲੋ
ਢਾਈ ਵੱਜ ਗਏ ਨੇ, ਅਸੀਂ ਪਹੁੰਚ ਗਏ ਕਰਤਾਰਪੁਰ ਲੈ ਕੇ।
ਬੋਲਦੇ ਦੇਖਿਓ, ਆਵਾਜ਼ ਨਹੀਂ ਆਉਣ ਡਈ ਹੈਗੀ, ਕੀ ਹੋਇਆ?
ਆ ਜਾਂਦੀ ਆ ਜਾਂਦੀ, ਕੋਈ ਨਹੀਂ, ਨੈਟਵਰਕ ਦਾ।
ਹੈਲੋ,
ਕੁੜੀ ਨੂੰ ਲੈ ਕੇ ਆ ਗਏ ਆ ਤੇ ਇੱਧਰ ਆ ਗਿਆ ਇਹਨਾਂ ਦੇ ਮਾਮੀ ਦਾ ਫੋਨ ਨਿਆਣਿਆਂ ਦੀ, ਤੇ ਹੁਣ ਇੱਥੇ ਲੱਗਣੀਆਂ ਟਾਈਮ ਤੇ ਅਸੀਂ ਰੋਟੀ ਤੋਂ ਬੈਠੇ ਰਹਿਣਾ।
ਆਵਾਜ਼ ਹੀ ਨਹੀਂ ਆਉਂਦੀ ਪਈ ਸੀਗੀ। ਹੈਲੋ, ਮੈਂ ਕਿਹਾ ਆਉਂਦੀ ਨਹੀਂ ਆਵਾਜ਼?
ਚਲੋ ਠੀਕ ਆ ਜੀ, ਫ੍ਰੀ ਹੋ ਕੇ ਫਿਰ ਦੇਖਦੇ ਆ ਰੋਟੀ ਖਾਣ ਲੱਗੇ ਜਦੋਂ। ਚਲੋ ਸ਼ੁਕਰ ਆ ਕੱਟਿਆ ਗਿਆ ਫੋਨ, ਨਹੀਂ ਤਾਂ ਮੈਂ ਕਿਹਾ ਸਾਨੂੰ ਸਾਨੂੰ ਆਉਣਾ ਫੋਨ ਜੀ ਵਾਪਸ।
ਨਹੀਂ ਨਹੀਂ, ਆਉਣਾ ਆ।
ਚਲੋ ਪਾਣੀ ਪਿਲਾਨਾ ਤੈਨੂੰ ਤੈਨੂੰ ਨਹੀਂ ਮੈਂ ਪਿਲਾਨਾ, ਬੈਠੋ ਬੈਠੋ ਤੁਸੀਂ, ਕੋਈ ਨਹੀਂ, ਬਸ ਮੈਂ ਲੱਗਾ ਬਣਾਉਣ।
ਬੰਦੇ ਫਟਾਫਟ ਪਾਣੀ ਪਿਲਾ ਦੋ।
ਕਿੱਦਾਂ ਜੀ, ਕੱਪੜੇ ਕੁਪੜੇ ਕਰ ਲਏ ਚੇਂਜ? ਹਾਂਜੀ, ਹੋ ਗਈ ਗੱਲ ਭਰਜਾਈ ਨਾ, ਅਹ ਨਨਾਣ ਨਾਲ, ਭਰਜਾਈ ਨਾ, ਭਰਜਾਈ ਨਾ, ਨਨਾਣ ਤਾਂ ਤੂੰ ਸੀ ਨਾ, ਨਨਾਣ ਭਰਜਾਈ ਦੀ ਗੱਲ ਹੋ ਗਈ
ਭਰਜਾਈ ਨਾ ਨਨਾਣ ਨਾ ਕੀ ਬੋਲਦੇ ਆ ਤੇ ਆਪ ਤੁਸੀਂ ਕਿੱਥੇ ਤੇ ਮਾਮੀ ਨਿਆਣਿਆਂ ਦੀ ਕੀ ਲੱਗਦੀ ਆ?
ਜ਼ਿਆਦਾਤਰ ਭੂਈ ਗੱਲਾਂ ਕਰਦੀ ਰਹਿੰਦੀ ਆ ਮਾਮਾ।
ਤੇ ਤੇਰੀ ਤੇ ਭਰਜਾਈ ਲੱਗੀ ਉਹ ਫਿਰ ਨਨਾਣ ਭਰਜਾਈ ਦੀ ਗੱਲ ਹੋ ਗਈ, ਇਹ ਪੁੱਛਿਆ ਮੈਂ।
ਮੇਰੀ ਤਾਂ ਭਰਜਾਈ ਆ।
ਹਾਂ ਚਲੋ ਸ਼ੁਕਰ ਹੈ ਛੇਤੀ ਅੱਜ ਵਿਹਲੇ ਹੋ ਗਏ, ਨਹੀਂ ਤਾਂ ਅਸੀਂ ਰੋਟੀ ਨੂੰ ਚਾਰ ਵੱਜ ਜਾਣੇ ਸੀ ਸਾਨੂੰ।
ਕੰਮ ਸੀਗਾ।
ਆਹਾ ਹਾਂਜੀ, ਕਿੱਦਾਂ ਜੀ, ਤੁਸੀਂ ਆ ਗਏ ਹੋ? ਲਓ ਜੀ, ਇੱਧਰ ਤਿਆਰੀਆਂ ਰੋਟੀ ਦੀਆਂ। ਲਓ ਜੀ, ਹੋ ਗਿਆ ਹੈਂ।
ਥੋੜੀ ਆ ਪੱਲੂ ਸਬਜ਼ੀ ਪਹਿਲੋਂ ਠੰਡੀ ਪਹਿਲਾਂ ਥੋੜੀ ਆ ਸਬਜ਼ੀ ਪਹਿਲਾਂ।
ਹੋਰ ਹੋਰ ਪਲਕ ਨੂੰ ਥੋੜੀ ਪਾਓ ਪਹਿਲਾਂ, ਲਿਆਓ ਪੱਲੂ ਨੂੰ ਲਿਆਓ।
ਆ ਲੋ ਪੱਲੇ ਰੋਟੀ।
ਹੈ ਜੀ,
ਹਾਂਜੀ ਹਾਂਜੀ, ਇੱਕ ਮਿੰਟ ਆਇਆ, ਇੱਕ ਮਿੰਟ ਆਇਆ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਆ ਮੱਖਣ, ਆ ਮੱਖਣ ਦੀ ਟਿੱਕੀ ਲੈ ਜਾ ਉਹਦੀ, ਆ ਵੀ ਲੈ ਜਾ,
ਲਓ
ਇਹਦਾ ਤਾਂ ਹੁਣ ਦੇਖੀ ਇੱਕ ਪਾਸੇ।
ਚਮਚਾ ਵੀ ਲੈ ਜਾ ਇੱਕ।
ਉਹ ਦਿਨਾ ਚੋ ਚਮਚਾ ਬਾਅਦ ਚ ਦਿੰਦਾ ਮੈਂ, ਆ ਫੜ, ਚੱਲ ਮੋਟੀ ਚਮਚਾ ਲੈ ਕੇ ਆਉਣਾ ਮੈਂ, ਲਿਆਓ।
ਕਹਿੰਦੀ ਕਹਿੰਦਾ ਦੀਪਾ ਪਤਾ ਕੀ ਕਹਿੰਦਾ?
ਇੱਕ ਮਿੰਟ ਇੱਕ ਮਿੰਟ ਸਬਰ ਕਰ, ਆਇਆ ਮੈਂ। ਆ ਲੈ। ਹੋਰ ਫੇਰ ਮੋਟੀ ਕਿਦਾਂ, ਟੇਸਟ ਕਿਦਾਂ ਦਾ ਦੇਖ।
ਦੇਖਦੇ ਰਹੋ ਜੋ ਸਨੈਪ ਪਾਉਣਾ।
ਸਨੈਪ ਬਾਅਦ ਚ ਬਾਲੀ, ਮਾੜਾ ਜਿਹਾ ਟੇਸਟ ਤਾਂ ਦੇਖ ਪਹਿਲਾਂ ਉਦਾਂ ਹੀ ਉਹਦਾ।
ਅਰੇ ਦੇਖਦੇ ਦੇਖਦੇ ਦੋ ਮਿੰਟ।
ਸਨੈਪਾਂ ਦੀ ਤੁਹਾਨੂੰ ਲੱਗੀ ਰਹਿੰਦੀ ਅੱਗ ਪਹਿਲਾਂ ਪਾਉਣ ਦੀ।
ਯਾਰ ਪਾਣੀ ਆ ਨਹੀਂ।
ਆ ਪਾਉਣੀ ਨਹੀਂ, ਤੂੰ ਤੂੰ ਦੇਖ ਪਹਿਲਾਂ ਟੇਸਟ ਖਾ ਕੇ ਮੁੜ ਕੇ ਸਨੈਪਾਂ ਦੇ।
ਕੋਈ ਗੱਲ ਨਹੀਂ ਯਾਰ।
ਬਸ ਆਹੀ ਆਂਦਾ ਇੱਕ ਇਦਾਂ ਹੀ ਕਰਨਾ, ਮੂੰਹ ਨਾ ਫੁੱਟਿਆ ਕਰੋ, ਸਵਾਦ ਆ ਕਿ ਨਹੀਂ ਸਵਾਦ?
ਮੰਮੀ ਬਹੁਤ ਸਵਾਦ ਆ।
ਮੰਮੀ ਬਹੁਤ ਸਵਾਦ ਆ, ਮੰਮੀ ਬਹੁਤ ਸਵਾਦ ਆ।
ਮੰਮੀ ਬਾਬਾ ਜੀ ਬਹੁਤ ਸਵਾਦ ਆ।
ਹਾਂ ਕਹਿੰਦੀ ਮੰਮੀ ਬਹੁਤ ਸਵਾਦ ਆ। ਮੈਂ ਕਿਹਾ ਮੰਮੀ ਬਹੁਤ ਸਵਾਦ ਆ, ਕਹਿੰਦੀ ਨਹੀਂ ਮੰਮੀ ਦੀ ਪਾਉ ਭਾਜੀ ਵੀ ਸਵਾਦ ਆ, ਮੰਮੀ ਵੀ ਸਵਾਦ ਆ।
ਹਾਂ ਚਲੋ ਮੰਮੀ, ਉਹ ਕਿੱਥੇ ਆ ਮੱਖਣ?
ਚਲੋ ਠੀਕ ਆ ਜੀ।
ਤੈਨੂੰ ਪਤਾ ਉਹ ਕਿੱਥੇ ਰੱਖਿਆ।
ਲਓ ਜੀ ਪਾਓ ਸਾਨੂੰ ਵੀ, ਅਸੀਂ ਵੀ ਖਾਈਏ ਫਿਰ।
ਆ ਲੋ, ਤੂੰ ਤਾਂ ਸੁੱਕੀ ਲੈਣੀ ਹੈ ਨਾ।
ਹਾਂ ਹਾਂ, ਮੈਂ ਮ- ਅਹ ਗਰਮ ਨਹੀਂ ਕਰਨੀ ਕਿ ਮੱਖਣ ਮੁੱਖਣ ਲਾ ਕੇ ਸੁੱਕੀ ਲੈਣੀ ਆ। ਤੂੰ ਕੀ ਲੱਭਣ ਡਈ ਆ?
ਮੈਂ ਪਹਿਲਾਂ ਤਾਂ ਆਹ ਕੱਢੋ, ਮੈਂ ਮੱਖਣ ਲੱਭਦੀ ਸੀ, ਇੱਕ ਕੌਲੀ ਚ ਰੱਖਿਆ ਹੁੰਦੇ।
ਅੱਛਾ ਕਿਹੜਾ ਦੂਜਾ ਦੇਸੀ ਮੱਖਣ ਘਰ ਦਾ?
ਉਹ ਲੈ ਗਏ? ਹਾਂ ਆਹੋ, ਉਹ ਕੋਕ ਲੈ ਗਈ ਸਾਡੇ।
ਓਕੇ।
ਨਹੀਂ ਅਜੇ।
ਖੋਲਿਓ।
ਕੋਕ ਕੋਕ ਕੱਢ ਕੇ ਲੈ ਗਈ ਆ।
ਅੱਜ ਖੁਸ਼ ਹੋ ਗਈ ਆ ਜੀ ਇਹ ਥੰਬਸ ਅਪ ਦੇਖ ਕੇ। ਅੱਜ ਹਫਤੇ ਬਾਅਦ ਇਹਨੂੰ ਥੰਬਸ ਅਪ ਦਿੱਤੀ ਆ।
ਖੋਲੋ।
ਫੜ, ਇੱਕ ਹਫਤੇ ਬਾਅਦ ਦਿੱਤੀ ਇਹਨੂੰ ਥੰਬਸ ਅਪ। ਕਿਉਂ ਜੀ, ਕਿੱਦਾਂ ਦਾ ਲੱਗ ਰਿਹਾ ਜੀ ਥੰਬਸ ਅਪ ਫੜ ਕੇ?
Thumbs up.
Thumbs up. ਆ ਗਈ ਪਾਉ ਭਾਜੀ ਤੇ ਇੱਧਰ ਵੀ ਆ ਗਈ ਆ, ਬਾਕੀ ਖਾਣਗੇ ਬਾਅਦ ਚੋਂ। ਟੇਸਟ ਮੈਂ ਦੇਖ ਲਿਆ, ਟੇਸਟ ਬਹੁਤ ਵਧੀਆ ਸਵਾਦ ਬਣੀ ਆ।
ਅੱਜ ਵੀ ਪ੍ਰਮੋਸ਼ਨ ਸ਼ੂਟ ਕਰਨੀ ਹੈ।
ਪ੍ਰਮੋਸ਼ਨਾਂ ਕਰੀ ਚਲੋ ਸ਼ੂਟ ਤੁਸੀਂ। ਵੈਰੀ ਗੁੱਡ, ਬਹੁਤ ਵਧੀਆ ਟੇਸਟ ਆ ਜੀ।
ਨਹੀਂ, ਮੈਂ ਤੁਹਾਨੂੰ ਕਹਿਣ ਡਿਆ, ਤੁਹਾਡੇ ਨਾਲ ਕਰਨੀ ਆ।
ਵਧੀਆ ਆ।
ਹਾਂ, ਬਹੁਤ ਵਧੀਆ ਟੇਸਟ ਆ।
ਭਰਾਵਾ, ਤੁਹਾਡੇ ਨਾਲ ਕਰਨੀ ਆ।
ਕੋਈ ਨਹੀਂ, ਦੇਖ ਲੈਂਦੇ ਆ, ਕਰ ਲਾਂਗੇ।
ਪੱਲੂ ਦੋ ਰੱਖ ਦੇਵਾਂ।
ਪੱਲੂ ਨੂੰ ਵੀ ਸਵਾਦ ਲੱਗੀ ਆ ਤੇ ਇਹ ਹਜੇ ਇਹਨੇ ਖਾਧੀ ਨਹੀਂ ਹੈਗੀ। ਚਲੋ ਮਿਲਦੇ ਆ ਖਾ ਪੀ ਕੇ ਜੀ। ਵਧੀਆ ਲੱਗੀ?
ਬਹੁਤ ਸਵਾਦ ਆ।
ਹਾਂਜੀ ਮਾਤਾ, ਤੁਸੀਂ ਸਵਾਦ ਬਣੀ ਨਾ ਅੱਜ?
ਹਾਂ, ਅੱਗੇ ਵੀ ਸਵਾਦ ਬਣਦੀ ਆ।
ਅੱਜ ਬਹੁਤ ਸਵਾਦ ਬਣੀ ਆ। ਹਾਂ, ਤੂੰ ਵੀ ਲੈ ਆਪਣੇ ਲਈ ਹੁਣ। ਤੂੰ ਕਦੋਂ ਖਾਣੀ ਆ? ਆ ਜਾ ਫੇ। ਆ ਗਏ ਹੋ ਸਾਰਿਆਂ ਨੂੰ ਖਵਾ ਕੇ ਬਾਅਦ ਚੋਂ ਹੈ। ਕਿੱਦਾਂ ਦੀ ਬਣੀ ਤੈਨੂੰ? ਕਿੱਦਾਂ ਲੱਗੀ? ਤੈਨੂੰ ਤਾਂ ਸਵਾਦ ਹੀ ਲੱਗਣੀ ਕਿਉਂਕਿ ਮੈਂ ਨਹੀਂ ਬਣੀ ਕਹਿ ਮੈਂ ਤਾਂ ਸਵਾਦ ਮੈਨੂੰ ਤਾਂ ਆਹ।
ਮੈਂ ਜੇ ਤੁਹਾਨੂੰ ਕਹਾਂ ਸਵਾਦ ਨਹੀਂ ਬਣੀ, ਬਣਾਈ ਤਾਂ ਵੀ ਮੇਰੀ ਬੇਇੱਜ਼ਤੀ ਹੁੰਦੀ ਨਾ।
ਇਹ ਵੀ ਗੱਲ ਸਹੀ, ਇਸ ਕਰਕੇ ਕਹਿਣਾ ਹੀ ਪੈਣਾ ਮੇਰੀ ਸਵਾਦ ਆ।
ਉਹਨੂੰ ਪੁੱਛਣਾ ਚਾਹੀਦਾ ਆ, ਉਹਨੂੰ ਸਵਾਦ ਲੱਗੀ ਤਾਂ ਸਾਰਿਆਂ ਨੂੰ ਸਵਾਦ ਲੱਗੀ।
ਬੱਬਾ ਹਾਂ, ਸਾਡੇ ਇਹਨੂੰ ਇਹਨੂੰ ਸਵਾਦ ਲੱਗੀ, ਸਾਰਿਆਂ ਨੂੰ ਸਵਾਦ ਲੱਗੀ ਆ। ਠੀਕ ਹੈ, ਚਲੋ ਠੀਕ ਹੈ ਜੀ, ਓਕੇ ਜੀ।
ਲਓ ਜੀ, ਸਾਢੇ ਸੱਤ ਹੋ ਚੱਲੇ ਆ। ਅੱਜ ਅਸੀਂ ਸ਼ਾਮੀ ਬਲੌਗ ਨਹੀਂ ਬਣਾਇਆ ਕਿਉਂਕਿ ਸਾਨੂੰ ਚੇਤਾ ਭੁੱਲ ਗਿਆ। ਮੰਮੀ ਕਰਦੇ ਪਏ ਆ ਪਾਠ, ਠੀਕ ਆ। ਤੇ ਹਾਂਜੀ, ਪੱਲੂ ਚੱਲਾ ਆ ਨਹਾਣ।
ਨਾਮ ਚੱਲਿਆ ਮੈਂ।
ਚਲੋ ਨਹਾਓ ਫੇ ਜਾ ਕੇ। ਚਲੋ ਹਾਂਜੀ, ਤੁਸੀਂ ਕੀ ਕਰਦੇ ਆ?
ਹਾਂਜੀ ਹਾਂਜੀ। ਵੀਡੀਓ ਐਡਿਟ ਇੱਕੋ ਕੰਮ ਆ।
ਹਾਂ
ਹੁਣੇ ਬਣਾ ਕੇ ਆਇਆ, ਐਡਿਟ ਕਰਨੀ ਆ, ਪਾਣੀ ਆ, ਫਿਰ ਦਾ ਟਾਈਮ ਨਿਕਲ ਜਾਣਾ ਸਾਰਾ।
ਹਾਂ, ਚਲੋ ਠੀਕ ਆ। ਤੇ ਮੈਂ ਥੋੜਾ ਜਿਹਾ ਕੰਮ ਸੀਗਾ ਮੇਰਾ ਮਸ਼ੀਨ ਦਾ ਤੇ ਮੈਂ ਉਹ ਕਰਕੇ ਹਟੀ ਆਂ। ਚੱਲ ਨੀ ਨਾ ਜਾ ਕੇ ਭੱਜ।
ਅੱਛਾ, ਨਹਾਲਾ ਨਹਾਲਾ, ਮੈਂ ਵੀ ਨਹਾਣਾ ਏ।
ਆਹਾ, ਤੇ ਪਾਪਾ ਨੇ ਆ ਜਾਣਾ ਆ ਹੁਣ, ਫਿਰ ਰੋਟੀ ਰੋਟੀ ਦਾ ਕਰਦੇ ਆ, ਠੀਕ ਆ। ਅੱਜ ਚੇਤਾ ਹੀ ਨਹੀਂ ਰਿਹਾ ਸ਼ਾਮੀ, ਮੈਂ ਵੀ ਥੋੜਾ ਜਿਹਾ ਸਿਲਾਈ ਦਾ ਕੰਮ ਕੀਤਾ, ਯਾਦ ਹੀ ਭੁੱਲ ਗਿਆ ਬੱਲੂ ਅੱਜ ਮੈਨੂੰ ਬਲੌਗ ਬਣਾਉਣਾ, ਦਿਮਾਗ 'ਚ ਹੀ ਨਹੀਂ ਆਇਆ ਹੈਗਾ।
ਬਣਾ ਲਓ।
ਮੈਨੂੰ ਹੁਣ ਚੇਤਾ ਆਇਆ ਆ। ਮੈਂ ਕਿਹਾ ਪਾਪਾ ਨੇ ਕਹਿਣਾ ਤੁਸੀਂ ਕੁਝ ਬਣਾਇਆ ਹੀ ਨਹੀਂ ਹੈਗਾ। ਪਾਪਾ ਨੇ ਅੱਠ ਵਜੇ ਆ ਜਾਣਾ ਆ, ਠੀਕ ਆ।
ਓਕੇ।
ਚਲੋ ਮਿਲਦੇ ਆ ਫਿਰ, ਠੀਕ ਆ। ਲਓ ਜੀ, ਟਾਈਮ ਹੋ ਗਿਆ ਆ ਸਵਾ ਅੱਠ। ਹਾਂਜੀ, ਮੰਮੀ ਇੱਧਰ ਬੈਠੇ ਆ। ਹਾਂਜੀ, ਪੱਲੂ ਖਾਂਦੀ ਪਈ ਆ ਰੋਟੀ, ਇਹਨੇ ਹੁਣ ਖਾ ਲਈ ਆ। ਇਹਨੇ ਦੁਪਹਿਰ ਦੀ ਖਾਧੀ ਸੀ ਸਕੂਲੋਂ ਆ ਕੇ ਢਾਈ ਵਜੇ ਦੀ, ਮੁੜ ਕੇ ਟਿਊਸ਼ਨ ਤੋਂ ਆ ਕੇ ਕੁਛ ਨਹੀਂ ਖਾਧਾ ਇਹਨੇ। ਹੁਣ ਨਹਾ ਨੂੰ ਕੇ ਆਈ ਆ, ਰੋਟੀ ਖਾ ਲਈ ਆ ਬਸ ਹੁਣ ਇਹਨੇ। ਚਲੋ ਜੀ, ਰਹਿ ਗਏ ਅਸੀਂ ਹੁਣ। ਹਾਂਜੀ, ਆ ਗਏ ਜੀ।
ਓ ਆ ਗਿਆ ਜੀ।
ਹਾਂਜੀ, ਲਿਆਏ ਸਮਾਨ ਸਮੂਨ ਜਿਹੜਾ ਲਿਆਉਣਾ ਸੀਗਾ ਹਨਾ?
ਸਮਾਨ ਲੈਣ ਦਾ ਉਹ ਪਿਆ, ਉਹ ਖੰਡ ਤੇ ਦਾਲ।
ਚਲੋ ਠੀਕ ਆ। ਤੇ ਹੁਣ ਕਰੀਏ ਆਪਾਂ ਰੋਟੀ ਦਾ। ਹਰਮਨ ਮਾੜਾ ਜਿਹਾ ਗਿਆ ਆ, ਉਹ ਮਾੜਾ ਜਿਹਾ ਪ੍ਰਿੰਸ ਨਾਲ ਗਿਆ ਆ, ਕਹਿੰਦਾ ਮੈਂ ਹੁਣੇ ਆਇਆ।
ਉਹ ਰੋਟੀ ਪਾਣੀ ਦਾ ਕਰੋ। ਉਹ ਕਿੱਥੇ ਗਿਆ?
ਤੇ ਮੈਂ ਕਿਹਾ ਫਿਰ ਰੋਟੀ ਰੋਟੀ ਦਾ ਕਰੀਏ, ਜੇ ਮਾੜੀ ਮੋਟੀ ਕੋਈ ਫਿਲਮ ਦੇਖਣੀ ਆ ਹਨਾ।
ਚਲੋ। ਹੋਰ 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 ਹੋਰ।
ਚਲੋ ਠੀਕ ਆ ਫਿਰ ਹੈਂ।
ਮੈਂ ਤਾਂ ਬੋਲ ਨਹੀਂ।
ਉਹ ਇਹਦਾ ਮਾਂ ਧੀ ਦਾ ਪਿਆਰ ਹੋਣ ਡਿਆ।
ਚਾਚੀ ਚਾਚੀ ਚਾਚੀ।
ਇਹ ਕਰਦੀ ਕੀ ਪਈ ਇਹ?
ਇਹ ਹੈਂ ਕਰਦੀ ਕੀ ਪਈ ਇਹ?
ਮੋਟਾ ਮੇਰਾ। ਹਾਂਜੀ, ਇਹ ਪਤਾ ਨਹੀਂ ਕੀ ਕਟਿੰਗ ਕੁਟਿੰਗ ਕਰਦੀ ਰਹਿੰਦੀ ਭਰਾਵਾ ਇਹ।
ਮਜ਼ਾ ਆਉਂਦਾ।
ਇਹ ਇੱਧਰ ਦੇਖ,
ਇਹਨੂੰ ਵੀ ਮਾਂ ਵਾਂਗੂ ਕੈਂਚੀ ਚਲਾਉਣ ਦਾ ਬਹੁਤ ਸ਼ੌਂਕ ਆ।
ਕੀ ਕਰਦੀ ਰਹਿੰਦੀ ਆ?
ਉਹ ਆ ਕੀ ਕਰਦੇ ਆ ਯਾਰ?
ਹਾਂ ਮਾਤਾ, ਤੁਸੀਂ ਵਾਸੀਆਂ ਮਾਰੀ ਜਾਂਦੇ, ਨੀਂਦ ਆਂਦੀ?
ਹਲੇ ਮੰਮੀ ਨੇ ਚਪਕੀ ਲਾ ਲਈ ਦੁਪਹਿਰੇ। ਚਪਕੀ ਲਾਈ ਜਾਣੇ ਲਈ ਲਾਈ ਚਪਕੀ ਤੁਸੀਂ ਜਦੋਂ ਮੈਂ ਨਾ ਇੱਥੇ ਗੱਲ ਕਰਦੀ ਸਾਰੇ
ਝਪਕੀ ਲਾ ਤਾਂ ਵੀ ਨੀਂਦ ਆਉਣ ਡਈ ਆ।
ਪਾਪਾ, ਪਾਪਾ,
ਸੁੱਤੇ ਪਏ ਸੀ ਤੁਸੀਂ ਉਦੋਂ।
ਮਾੜੀ ਮੋਟੀ ਕਿਤੇ ਲੱਗ ਗਈ
ਹਾਂ ਹਾਂ
ਮੈਂ ਤੇ ਮੰਮੀ ਬਹੁਤ ਕੈਂਚੀ ਚਲਾਉਂਦੇ ਆ।
ਹੋਊਗੀ ਦੋ ਚਾਰ ਮਿੰਟ,
ਆਹੋ,
ਕਿਤੇ ਦੋ ਚਾਰ ਮਿੰਟ ਦੀ ਲੱਗ ਗਈ ਹੋਊਗੀ।
ਸੁਣਿਆ
ਦੋ ਕੈਂਚੀਆਂ ਚੱਲਦੀਆਂ ਤੁਹਾਡੀਆਂ ਨਾ?
ਕੀ ਕਹਿੰਦੀ?
ਅਜੇ ਸੁਸਤੀ ਜਿਹੀ ਪੈਂਦੀ ਆ ਸਵੇਰ ਦੀ।
ਮੈਂ ਤੇ ਮੰਮੀ ਮੰਮੀ ਕੈਂਚੀ ਚਲਾਉਂਦੀ।
ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ, ਦੁਬਾਰਾ ਦੁਬਾਰਾ ਦੱਸ ਕਿਹੜੀ ਕਿਹੜੀ ਕੈਂਚੀ ਆ?
ਇੱਕ ਆ ਕੈਂਚੀ ਤੇ ਇੱਕ ਆ ਕੈਂਚੀ।
ਇੱਕ ਆ ਕੈਂਚੀ
ਹਾਂ, ਤੇ ਇਹ ਮੰਮੀ ਵੀ ਚਲਾਉਂਦੀ ਹੈ ਨਾ ਇੱਕ ਜ਼ਬਾਨ ਵਾਲੀ।
ਪਾਪਾ, ਪਾਪਾ ਕਹਿੰਦੇ ਮੰਮੀ ਚਲਾਉਂਦੀ
ਉਹਦਾ ਜਿਹਨੂੰ ਮੌਕਾ ਗਿਆ ਬਹੁਤ ਹੁੰਦੀ ਸੁਸਤੀ
ਹੁਣ ਦੇਖੋ
ਮੰਮੀ।
ਹੁੰਦੀ।
ਹੈ
ਪਾਪਾ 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 ਨਾ ਥੋੜੇ ਸੁਧਾਰ ਸੁਧਾਰਨ ਵਾਲੇ ਹੋਏ ਪਏ ਆ।
ਰੋਟੀ ਖਾਣੀ ਕਿ ਨਹੀਂ ਖਾਣੀ?
ਰੋਟੀ ਖਾਣੀ ਆ, ਖਾਣੀ ਆ, ਖਾਣੀ ਆ, ਖਾਣੀ ਆ।
ਫੇਰ ਨਾ ਕਹੋ ਕੈਂਚੀ ਹੈ।
ਨਹੀਂ ਨਹੀਂ, ਤੇਰੀ ਜ਼ਬਾਨ ਵਾਲੀ ਕੈਂਚੀ ਨਹੀਂ ਚੱਲਦੀ ਇਸ ਟਾਈਮ, ਤੇਰੀ ਜ਼ਬਾਨ ਵਾਲੀ ਕੈਂਚੀ ਨਹੀਂ ਚੱਲਦੀ।
ਮੇਰੀ ਮੇਰੀ ਗੱਲ ਸੁਣੋ, ਮੈਂ ਹੁਣ ਸੁਣੋ
ਰੋਟੀ ਖਾ ਲਾਂਗੇ, ਫੇਰ ਬਾਅਦ ਚ ਚਲਾ ਲਈ।
ਜੇ ਲੜ ਲੜਾਈ ਹੁੰਦੀ ਆ ਨਾ, ਉਦੋਂ ਚੱਲਦੀ ਹੁੰਦੀ ਕੈਂਚੀ। ਇਦਾਂ ਕਹੋ ਪਾਪਾ ਸਿੱਧਾ।
ਸੁਣੋ ਮੇਰੀ ਗੱਲ,
ਪਾਪਾ ਪੁ- ਪੁੱਠੀ ਗੱਲ ਨਾ ਕਰਿਆ ਕਰੋ, ਸਿੱਧੀ ਗੱਲ ਕਰਿਆ ਕਰੋ ਤੁਸੀਂ।
ਇਹ ਜੀ ਦੇਖੋ, ਹੁਣ ਮੈਂ ਸਾਰਾ ਦਿਨ ਜਦੋਂ ਬਲੌਗ ਬਣਾਉਂਦੀ ਆ ਮੈਨੂੰ ਬੋਲਣਾ ਤਾਂ ਪੈਂਦਾ ਹੀ ਆ। ਹੁਣ ਜੀਭ ਕੈਂਚੀ ਚੱਲੂਗੀ ਤਾਂ ਬਲੌਗ ਬਣੂਗਾ। ਹੁਣ ਐਦਾਂ ਐਦਾਂ ਕਰਕੇ ਤਾਂ ਦਿਖਾਉਂਗੀ ਕਿ
ਨਹੀਂ ਨਹੀਂ, ਉਹ ਉਹ ਉਹਨੂੰ ਬੋਲਣਾ ਕਹਿੰਦੇ ਆ, ਉਹਨੂੰ ਕੈਂਚੀ ਵਾਲੀ ਜੀਭ ਨਹੀਂ ਕਹਿੰਦੇ। ਕੈਂਚੀ ਵਾਲੀ ਜਦੋਂ ਲੜਨ ਵਾਲੀ ਹੁੰਦੀ ਉਦੋਂ ਕਹਿੰਦੇ ਹੁੰਦੇ ਉਹਨੂੰ।
ਇਹ
ਲੜਾਂ ਤੇ ਤਾਂ ਪਿਓ ਦੇ ਗਈਆਂ, ਇਦਾਂ ਕਹੋ ਨਾ ਮੰਮੀ।
ਕੀ
ਲੜਾਂ ਤੇ ਤਾਂ ਮੰਮੀ ਕਹਿੰਦੀ ਹੁੰਦੀ।
ਲੜਨ ਨੂੰ ਇਹ ਲੜਨ ਨੂੰ ਤਾਂ ਆਪਣੇ ਪਿਓ ਤੇ ਗਈ ਆ, ਹੈਨਾ ਬੱਲੂ? ਪਿਓ ਵਰਗੀ ਹੈ ਲੜਾਕੀ।
ਲੜਦੀ ਬਹੁਤ। ਪੰਗਾ ਨੀ ਲੈਣਾ,
ਕੀ ਨੀ ਲੈਣਾ?
ਪੰਗਾ ਨੀ ਲੈਣਾ ਮੰਮੀ।
ਇੱਧਰ ਮੂੰਹ ਕਰਕੇ ਗੱਲ ਕਰ ਜਰਾ ਮੇਰੇ ਨਾਲ।
ਪੰਗਾ ਨੀ ਲੈਣਾ ਹੋਰ ਕਿਸੇ ਨੇ, ਆਪਣੇ ਪਾਪਾ ਦੀ ਗੱਲ ਹੋਰ ਹੁੰਦੀ ਆ।
ਆਪਣੇ ਬਾਪੂ ਦੀ ਗੱਲ ਹੋਰ ਹੁੰਦੀ, ਕਿਸੇ ਨਾਲ ਪੰਗੇ ਨਾ।
ਚਲੋ ਮੈਂ ਬਣਾਵਾਂ ਫਿਰ ਰੋਟੀ।
ਬਣਾਓ ਬਣਾਓ ਰੋਟੀ ਬਣਾਓ।
ਚਾਹ ਪੀਉਂਗੇ ਘੁੱਟ ਕੇ ਹੈ?
ਚਾਹ ਪੀ ਲੂੰਗਾ, ਹਾਂ ਚਾਹ ਪੀ ਲੂੰਗਾ ਮੈਂ, ਪਰ ਮੈਂ ਪਰੌਂਠੀ ਨਹੀਂ ਖਾਣੀ। ਹੈਂ ਬੋਲਦੀ ਨਹੀਂ ਇਹ,
ਯਾਰ ਮੰਮੀ, ਹਰਮਨ ਗਿਆ ਆ ਨਾ।
ਹੂੰ
ਪਰੌਂਠੀ ਨਹੀਂ ਮੈਂ ਖਾਣੀ।
ਮੰਮੀ
ਤੁਸੀਂ ਨਾ ਖਾਓ।
ਹਾਂ, ਕਿਉਂਕਿ ਪਰੌਂਠੀ ਖਾ ਕੇ ਮੇਰੇ ਰਾਤੀ ਗੈਸ ਬਣ ਜਾਂਦੀ ਹੈ, ਫਿਰ ਦਰਦ ਹੁੰਦੀ ਆ।
ਹਰਮਨ ਹਰਮਨ ਕਹਿੰਦਾ ਹਰਮਨ ਕਹਿੰਦਾ ਪਰੌਂਠੀ ਬਣਾਓ, ਉਹਦੇ ਨਾਲ ਪਾਵ ਭਾਜੀ ਨਾਲ ਬਹੁਤ ਸਵਾਦ ਲੱਗਦੀ।
ਤੁਸੀਂ ਮਾਂ ਪੁੱਤ ਪਰੌਂਠੀਆਂ ਪਕਾਓ,
ਮੈਂ ਕਿਹਾ ਵੀ ਮੈਂ ਵੀ ਪਰੌਂਠੀ ਖਾ ਲੂੰਗੀ।
ਨਹੀਂ, ਤੁਸੀਂ ਪਰੌਂਠੀ ਬਣਾ ਖਾਓ, ਮੈਨੂੰ ਰੋਟੀ ਮੈਨੂੰ ਰੋਟੀ ਲਾ ਮੇਰੇ।
ਸਾਨੂੰ ਰੋਟੀਆਂ ਪਕਾ ਦਿਓ,
ਤੁਹਾਨੂੰ ਮਾਂ ਤੁਸੀਂ ਮਾਂ ਪੁੱਤਾਂ ਰੋਟੀ, ਅਸੀਂ ਮਾਂ ਪੁੱਤ ਪਰੌਂਠੀ।
ਤੁਸੀਂ ਮਾਂ ਪੁੱਤ ਪਰੌਂਠੀ, ਅਸੀਂ ਮਾਂ ਪੁੱਤ ਰੋਟੀ।
ਪੱਲੂ ਨੇ ਖਾ ਲਈ, ਉਹਨੇ ਖਾਣੀ ਨਹੀਂ।
ਸਾਨੂੰ ਪਰੌਂਠੀ ਲਾ ਦਿਓ।
ਤੇ ਇਹਨੇ ਇਹਨੇ ਖਾਣਾ ਕੁਛ ਨਹੀਂ ਹਨਾ।
ਹੂੰ ਇਹ ਖਾ ਲਈ, ਉਹਨੇ ਖਾ ਕੇ ਰੋਟੀ।
ਸਾਡੀ ਰੋਟੀ
ਚਲੋ ਠੀਕ ਆ,
ਮੈਂ ਕਿਹਾ ਇੱਕ
ਚਲੋ ਮਿਲਦੇ ਆ।
ਬਣਾਓ ਫਿਰ ਬਣਾਓ।
ਰੋਟੀ ਲਾ, ਦੋ ਰੋਟੀਆਂ ਲਾਉਣਗੇ ਤੇ ਤਿੰਨ ਲਾ ਦਈਏ ਤੇ ਰੋਟੀ ਖਾਵਾਂਗੇ।
ਹੋਰ ਹੋਰ
ਮੈਨੂੰ ਵੀ ਪਰੌਂਠੀ
ਮੋਟੀ ਬਸ ਕਰ ਹੁਣ। ਹੈਂ ਹਾਂਜੀ, ਤੁਸੀਂ ਬਾਹਰ ਆ ਕੇ ਬਹਿ ਗਏ, ਠੰਡ ਲੱਗਦੀ?
ਉਹ ਠੰਡ ਜਿਹੀ ਲੱਗਣ ਲੱਗ ਪਈ, ਵੀ ਪੱਖਾ ਘੱਟ ਕੀਤਾ ਉਹਦਾ ਬਾਹਰ ਆ।
ਹਾਂ ਹਾਂਜੀ, ਬਣ ਗਈ ਰੋਟੀ ਰਾਟੀ?
ਹੋਰ ਕੀ ਪਾਣੀ ਬਸ ਚਾਹ ਬਣਾ ਲਵਾਂ,
ਤੁਸੀਂ ਬਲੌਗ ਵੀ ਬਣਾ ਲੈਣਾ, ਮੈਂ ਮਾੜਾ ਜਿਹਾ ਕੰਮ ਗਿਆ ਸੀ ਤੇ।
ਚਾਹ ਬਣਾ ਲਵਾਂ ਮੈਂ ਕਿਹਾ।
ਬਣਾਓ ਬਣਾਓ ਚਾਹ ਬਣਾਓ।
ਹਾਂ, ਚਾਹ ਬਣਾ ਕੇ ਫਿਰ ਮੈਂ ਉਹਨੀ ਰੋਟੀ।
ਠੀਕ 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 ਠੀਕ। ਹਾਂ ਹਾਂਜੀ, ਤੁਸੀਂ ਕਿੱਧਰ ਗਏ ਸੀਗੇ?
ਵੈਸੇ ਕਹਿੰਦਾ ਤਾਂ ਗੇੜੀ ਮਾਰ ਚਲੀ, ਗੇੜੀ ਮਾਰ ਕੇ ਆ ਗਏ।
ਨਾ ਸਾਲੇ ਗੇੜੀ ਮਾਰਨ ਦੇ, ਅੱਧੀ ਰਾਤ ਨੂੰ ਗੇੜੀਆਂ ਸੋਚਦੀਆਂ ਓਏ।
ਉਹ ਫਿਰ ਕੇ ਆ ਗਏ ਬਸ।
ਹਾਂ
ਓਏ ਮਾਂ,
ਲਓ ਜੀ, ਰੋਟੀ ਆ ਗਈ ਆ।
ਓ
ਹਾਂਜੀ, ਹੋ ਗਏ ਵਿਹਲੇ?
ਹੋਰ ਕੀ, ਗਰਮੀ ਨਹੀਂ ਹੈਗੀ ਅੱਜ ਤਾਂ, ਐਵੇਂ ਮੈਂ ਕਹਾਂ ਨਹੀਂ ਹੈਗੀ ਗਰਮੀ ਹੈ ਨਾ।
ਗਰਮੀ ਕਿੰਨੀ ਕਾ? ਹਾਂ ਅੱਜ ਘੱਟ ਆ। ਹਾਂ ਹਾਂ,
ਠੀਕ ਆ ਜੀ।
ਮੌਸਮ ਸਹੀ ਆ।
ਮੋਟੀ ਤੂੰ ਨਹੀਂ ਖਾਣੀ ਫੇ?
ਨਾ ਭਰਾਵਾ।
ਲਓ ਜੀ, ਇਹਨਾਂ ਨੇ ਮਾਂ ਪੁੱਤ ਨੇ ਖਾਣੀ ਆ ਪਰੌਂਠੀ ਤੇ ਅਸੀਂ ਮਾਂ ਪੁੱਤ ਨੇ ਖਾਣੀ ਆ ਰੋਟੀ।
ਚਾਹ ਦੇ ਨਾਲ।
ਮਰਜ਼ੀ ਤੁਹਾਡੀ।
ਉਹ ਨਹੀਂ ਯਾਰ, ਪਤਾ ਕੀ ਗੱਲ ਆ, ਪਰੌਂਠੀ ਖਾ ਕੇ ਨਾ ਮੁੜ ਕੇ ਫਿਰ ਗੈਸ ਬਣ ਜਾਂਦੀ ਆ, ਰਾਤ ਨੂੰ ਦਰਦ ਜੀ ਹੁੰਦੀ ਆ।
ਆ ਲਓ ਮੰਮੀ, ਆ ਲਓ ਤੁਸੀਂ ਸਬਜ਼ੀ ਪਾਓ।
ਇਸ ਕਰਕੇ ਮੇਰੇ ਪਿਛਲੀ ਵਾਰੀ ਪ੍ਰੋਬਲਮ ਪਈ ਸੀਗੀ, ਇਸ ਕਰਕੇ ਫਿਰ ਰਾਤੀ ਆਪਾਂ ਇਹੀ
ਚਲੋ ਕੋਈ ਨਹੀਂ।
ਹਾਂ, ਦੋ ਦਾ
ਸੋਚਿਆ ਪਰੌਂਠੀ ਨਾਲੋਂ ਫਿਰ ਰੋਟੀ ਖਰੀ ਆ।
ਪਾਉ ਭਾਜੀ।
ਹੋਰ ਹੋਰ ਪਾਉ ਭਾਜੀ ਦੇ ਖਾਵਾਂਗੇ। ਚਲੋ ਮਿਲਦੇ ਆਂ ਜੀ ਰੋਟੀ ਪਾਣੀ ਖਾ ਕੇ।
ਇੱਕ ਮਿੰਟ ਰੁਕੋ।
ਉਹ ਕੋਈ ਗੱਲ ਨਹੀਂ, ਤੁਸੀਂ ਕਰੀ ਚੱਲੋ, ਸੌਣ ਦੀ ਤਿਆਰੀ ਆ ਆਪਣੀ। ਇੱਧਰ ਹੋ ਰਹੀ ਆ ਜੀ ਗੁੱਤ ਤੇ ਟਾਈਮ ਹੋ ਗਿਆ, ਇੱਥੇ ਦਿਖਾਉਂਦੇ, ਗਿਆਰਾਂ ਵੱਜ ਕੇ ਛੱਤੀ ਮਿੰਟ। ਤੇ ਕਰੋ ਜੀ ਬਲੌਗ the and. ਅੱਜ ਬਲੌਗ ਛੋਟਾ ਜਿਹਾ ਬਣਿਆ ਸਾਡਾ ਵੈਸੇ।
ਚਲੋ ਕੋਈ ਨਹੀਂ। ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ।
ਬਾਏ।
ਮੂੰਹ ਤੋਂ ਹੱਥ ਕੱਢ ਕੇ ਬਾਏ ਕਰਨਾ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.